ਆਪਾਂ ਨਾ ਤਾਲੇ ਖੁਲ੍ਹਾਉਣੇ ਸੀਗੇ।
ਤਾਲੇ ਖੋਲ੍ਹ ਦਾਂਗੇ ਜੀ।
ਹਾਂ, ਤੇ ਤਾਲੇ ਖੋਲ੍ਹਣ ਵਾਸਤੇ ਨਾ ਆਪਾਂ ਨੂੰ ਘਰੇ ਜਾਣਾ ਪਊਗਾ।
ਅੱਛਾ ਜੀ, ਜਾ ਵੜਾਂਗੇ ਜੀ, ਖੋਲ੍ਹ ਦਾਂਗੇ, ਕੋਈ ਗੱਲ ਨਹੀਂ।
ਹਾਂ, ਤੇ ਕਿੰਨੇ ਪੈਸੇ ਲੈਣੇ ਤਾਲਾ ਖੁਲ੍ਹਾਈ ਦੇ?
100-150 ਰੁਪਈਆ ਲੈ ਲਈਦਾ ਜੀ।
100 ਰੁਪਈਆ ਕਿ 150 ਰੁਪਈਆ?
150 ਵੀ ਲੈ ਲਈਦਾ, 100 ਵੀ ਲੈ ਲਈਦਾ ਜੀ, ਕੰਮ ਦੇ ਹਿਸਾਬ ਨਾਲ।
ਅੱਛਾ, ਵੀ ਜਿੰਨਾ ਕੁ ਟਾਈਮ ਲੱਗਦਾ ਖੋਲ੍ਹਣ ਦੇ।
ਹਾਂਜੀ, ਹਾਂਜੀ।
ਤਾਲੇ ਤਾਂ ਆਪਣੇ ਹੋਣਗੇ, ਮੈਨੂੰ ਲੱਗਦਾ 8-10 ਤਾਲੇ ਹੋਣਗੇ।
ਇੰਨੇ ਤਾਲੇ ਕਿਵੇਂ, ਵੀ ਚੋਰੀ ਚਾਰੀ ਵਾਲੇ ਤਾਂ ਨਹੀਂ ਕੰਮ?
ਨਹੀਂ, ਨਹੀਂ, ਨਾ, ਚੋਰੀ ਵਾਲਾ ਕਿ, ਆਪਣੇ ਆਪ ਦੇ ਘਰ ਦਾ।
ਅੱਛਾ।
ਉਹ ਅਸਲ 'ਚ ਗੱਲ ਇਹ ਸੀਗੀ ਵੀ ਉਹ ਚਾਬੀਆਂ ਦਾ ਸੀਗਾ ਗੁੱਛਾ।
ਅੱਛਾ ਜੀ।
ਉਹ ਗੁੱਛੇ ਸੀਗੇ ਤੇ ਸਾਰਾ ਗੁੱਛਾ ਹੀ ਡਿੱਗ ਗਿਆ, ਕਿਤੇ ਪਤਾ ਨਹੀਂ ਲੱਗਿਆ।
ਅੱਛਾ ਜੀ।
ਉਹ ਲੱਭਿਆ ਨਹੀਂ ਸੀ, ਬਹੁਤ ਲੱਭਿਆ।
ਠੀਕ ਹੈ।
ਪਤਾ ਨਹੀਂ ਕਿੱਥੇ ਸੁੱਟ ਬੈਠੇ ਆ।
ਅੱਛਾ ਜੀ।
ਤੇ ਮੈਂ ਸੋਚਿਆ ਵੀ ਚਲੋ ਤਾਲੇ ਆਪਾਂ ਤੁਹਾਡੇ ਤੋਂ ਹੀ ਖੁਲ੍ਹਾ ਲੈਂਦੇ ਹਾਂ।
ਹਾਂ, ਹਾਂ, ਚੱਲ ਵੜਦੇ ਆਂ ਜੀ, ਕੋਈ ਗੱਲ ਨਹੀਂ।
ਅੱਛਾ, ਫਿਰ 100 ਰੁਪਈਆ ਦਊਂਗਾ ਮੈਂ ਇੱਕ ਤਾਲੇ ਦਾ, ਹੈਂ?
ਨਹੀਂ, ਨਹੀਂ, 100 ਤਾਂ ਥੋੜ੍ਹਾ ਬਾਈ ਜੀ। 100 ਤਾਂ ਥੋੜ੍ਹਾ।
ਨਹੀਂ, ਐ ਨਾ, 100 ਦੇ ਹਿਸਾਬ ਨਾਲ ਤਾਲੇ ਬਹੁਤ ਬਣ ਜਾਣੇ ਆਪਣੇ।
ਨਹੀਂ, ਨਹੀਂ, ਫਿਰ ਤਾਲੇ ਫਿਰ ਕਿਤੇ ਗਲਤ ਤਾਂ ਨਹੀਂ ਕਿਤੇ ਚੱਕਰ ਕੋਈ?
ਉਹ ਨਹੀਂ, ਨਹੀਂ, ਗਲਤ ਚੱਕਰ ਨਹੀਂ, ਉਹ ਤੂੰ ਟੈਨਸ਼ਨ ਨਾ ਲੈ।
ਅੱਛਾ, ਅੱਛਾ।
ਉਹ ਬੇਫਿਕਰ ਹੋ ਜਾ ਤੂੰ।
ਠੀਕ ਹੈ।
ਪਾ ਸਮਾਨ, ਫਿਰ ਚੱਲੀਏ ਆਪਾਂ।
ਹਾਂ, ਫਿਰ ਛੱਡ ਜਾਓਗੇ ਇੱਥੇ?
ਉਹ ਛੱਡ ਜਾਂਗੇ, ਨੇੜੇ ਜਾਣਾ ਆਪਾਂ।
ਹਾਂ, ਫਿਰ ਦੁਕਾਨਦਾਰੀ ਬੰਦ ਕਰਨੀ ਪੈਂਦੀ ਨਾ, ਛੱਡ ਕੇ ਜਾਣਾ।
ਨਹੀਂ, ਨਹੀਂ, ਕੋਈ ਨਹੀਂ, ਛੱਡ ਜਾਊਂਗਾ।
ਚੱਲਦੇ ਆਂ ਬਸ।
ਚਲੋ, ਚਲੋ।
ਤੁਹਾਡੇ ਕੋਲੇ?
ਹਾਂ, ਆਪਣੇ ਕੋਲੇ ਮੋਟਰਸਾਈਕਲ ਖੜ੍ਹਾ।
ਹਾਂ, ਚਲੋ ਜੀ ਫਿਰ।
ਹਾਂ, ਆ ਜਾਓ। ਬਹਿ ਜਾਓ, ਬਹਿ ਜਾਓ, ਬਹਿ ਜਾਓ। ਹੱਥ ਪਾ ਲਈਂ ਘੁੱਟ ਕੇ। ਲਓ। ਆਹ ਆਪਣੇ ਘਰ ਦਾ ਜਿੰਦਰਾ।
ਅੱਛਾ ਜੀ।
ਇਹਦਾ ਤਾਲਾ ਖੋਲ੍ਹਣਾ।
ਖੋਲ੍ਹ ਦਾਂਗੇ।
ਉਹ ਤੋੜਨਾ ਨਹੀਂ ਬਈ, ਤੋੜਨਾ ਨਹੀਂ ਬਈ ਇਹਨੂੰ।
ਕਦੋਂ ਦਾ ਲਾਇਆ?
ਇਹਨੂੰ ਲਾਏ ਨੂੰ ਥੋੜ੍ਹਾ ਟਾਈਮ ਹੀ ਹੋਇਆ।
ਅੱਛਾ। ਗਾਲ ਹੀ ਬੜਾ ਲੱਗਿਆ ਪਿਆ ਯਾਰ ਇਹਨੂੰ।
ਖੁੱਲ੍ਹ ਜੂਗਾ ਕਿ ਨਹੀਂ?
ਖੁੱਲ੍ਹ ਜੂ, ਖੁੱਲ੍ਹ ਜੂ, ਖੁੱਲ੍ਹ ਜੂ। ਲੈ, ਖੁੱਲ੍ਹ ਗਈ।
ਠੀਕ ਹੈ, ਠੀਕ ਹੈ। ਚੱਲ, ਆਹ ਤਾਲਾ ਤਾਂ ਦਿੱਤਾ ਖੋਲ੍ਹ ਹੁਣ।
ਹਾਂ।
ਚੱਲ ਫਿਰ ਅੱਗੇ ਨੂੰ।
ਐਂ ਲੱਗਦਾ ਜਿਵੇਂ ਕੋਈ ਰਹਿੰਦਾ ਹੀ ਨਹੀਂ ਹੁੰਦਾ। ਤੇਰਾ ਆਪਦਾ ਘਰ ਆ?
ਹਾਂ, ਹਾਂ, ਆਪਦਾ ਘਰ ਆ, ਰਹਿੰਦਾ।
ਝਾੜ ਤਾਂ ਨਹੀਂ ਮਾਰਦਾ?
ਨਾ, ਨਾ, ਮੈਂ ਹੈਗਾ ਤੇਰੇ ਨਾਲ ਯਾਰ। ਪੁਰਾਣੇ ਘਰ ਵਾਲੀ ਕਿਹੜੀ ਗੱਲ ਆ?
ਓਏ ਜਾ ਯਾਰ, ਤੂੰ ਐਵੇਂ ਹੋਰ ਹੀ ਪੰਗੇ ਲਈ ਜਾਂਦਾ।
ਹੁਣ ਤੇਰੇ ਕਿੰਨੇ ਜਿੰਦਰੇ ਖੋਲ੍ਹ ਤੇ? ਤੂੰ ਇੱਕ ਜਿੰਦਰਾ ਖੋਲ੍ਹਿਆ ਅਜੇ ਤੱਕ।
ਮੈਂ ਦੋ ਖੋਲ੍ਹ
ਹੈਂ, ਦੋ ਜਿੰਦਰੇ ਖੋਲ੍ਹ ਤੇ?
ਦੋ ਖੋਲ੍ਹ ਤੇ।
ਇਹ ਫਿਰ ਤੇਰਾ ਹੁਣ ਮੰਨ ਕੇ ਚੱਲ ਵੀ 200 ਰੁਪਏ ਦਾ ਕੰਮ ਹੋ ਗਿਆ।
ਨਹੀਂ, ਨਹੀਂ ਯਾਰ, 300 ਚ ਗੱਲ ਹੋਈ ਆ ਆਪਣੀ, 150।
ਨਹੀਂ, ਮੈਂ ਤੈਨੂੰ 100 ਰੁਪਏ ਕਿਹਾ ਸੀ।
ਨਹੀਂ, ਨਹੀਂ, ਨਹੀਂ ਯਾਰ।
200 ਦਾ ਹੋ ਗਿਆ।
ਨਹੀਂ, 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 300, 300।
ਚੱਲ ਕੋਈ ਨਹੀਂ, ਫਿਰ 300 ਵੀ ਦੇ ਦਾਂ, ਵੱਧ ਦੇ ਦਾਂਗੇ ਤੈਨੂੰ, ਗੱਲ ਕਿਹੜੀ ਆ? ਹਾਂ, ਤੂੰ ਇੱਕ ਜਿੰਦਰਾ ਆਪਣੇ ਹੋਰ ਖੋਲ੍ਹਣਾ ਹੈ।
ਓ ਭਰਾਵਾ, ਮੈਨੂੰ ਫਸਾ ਫਸੂ ਨਾ ਦੇਈਂ ਕਿਤੇ ਤੂੰ।
ਓਏ ਯਾਰ, ਤੈਨੂੰ ਡਰਨ ਦੀ ਕੀ ਲੋੜ ਹੈ?
ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਤੇਰੀ ਜ਼ਿੰਮੇਵਾਰੀ ਆ।
ਤੇਰੀ ਕੋਈ ਜ਼ਿੰਮੇਵਾਰੀ ਨਹੀਂ, ਤੂੰ ਬਸ ਤਾਲੇ ਖੋਲ੍ਹ ਕੇ ਦੇ ਦੇ ਮੈਨੂੰ।
ਤਾਲਾ ਖੋਲ੍ਹ ਦਿੰਦੇ।
ਮੈਂ ਤੈਨੂੰ ਜਦੋਂ ਕਹਿ ਤਾ ਵੀ ਮੇਰੇ ਆਪਦੇ ਘਰ ਦੀਆਂ ਚਾਬੀਆਂ
ਤੂੰ ਐਵੇਂ ਭੈਣ ਚੋ ਸੁੰਨੀਆਂ ਖੁੱਡਾਂ 'ਚ ਹੱਥ
ਸੁੰਨੀਆਂ ਖੁੱਡਾਂ ਵਾਲੀ ਕੀ ਗੱਲ ਹੈ ਯਾਰ? ਤੇਰਾ ਤਾਂ ਕੰਮ ਹੀ ਹੈ, ਤੂੰ ਤਾਂ ਪੈਸੇ ਹੀ ਲੈਣੇ ਆ।
ਪੈਸੇ ਲੈਣੇ ਆ, ਕੋਈ ਕੰਮ ਦਾ ਕੰਮ ਹੀ ਹੁੰਦਾ।
ਕੰਮ। ਤੀਜਾ ਜਿੰਦਰਾ ਖੋਲ੍ਹਦਾ ਤੂੰ।
ਹਾਂ।
ਹੈਨਾ?
ਹਾਂ।
ਤੇਰੇ ਹੋ ਗਏ, ਮੰਨ ਕੇ ਚੱਲ 300 ਰੁਪਏ ਬਣ ਗਿਆ।
ਹਾਂ, ਨਹੀਂ, ਨਹੀਂ ਯਾਰ।
ਹਾਂ।
150 ਰੁਪਏ ਜਿੰਦੇ ਦਾ।
ਚੱਲ 150 ਲੈ ਲਈਂ ਯਾਰ।
ਹਾਂ। ਲੈ ਵੀ ਤਾਲਾ ਖੋਲ੍ਹਤਾ ਤੇ ਛੱਡ ਕੇ ਆ ਮੈਨੂੰ।
ਉਹ ਬਹਿ ਤਾਂ ਸਹੀ ਤੂੰ, ਸਾਹ ਲੈ।
ਨਹੀਂ, ਨਹੀਂ ਯਾਰ, ਸਾਹ ਲੈਣ ਨੂੰ
ਉਹ ਮੈਨੂੰ ਪਹਿਲਾਂ ਸਮਾਨ ਚੈੱਕ ਕਰ ਲੈਣ ਦੇ ਆਪਦੇ ਘਰ ਦਾ ਮੇਰਾ ਪੂਰਾ।
ਨਹੀਂ, ਨਹੀਂ ਯਾਰ, ਛੱਡ ਕੇ ਆ ਮੈਨੂੰ।
ਕਿਤੇ ਮਗਰੋਂ ਕੋਈ ਚੋਰੀ ਤਾਂ ਨਹੀਂ ਕਰਕੇ ਲੈ ਗਿਆ?
ਨਹੀਂ, ਨਹੀਂ ਨਹੀਂ, ਨਹੀਂ, ਛੱਡ ਕੇ ਆ ਮੈਨੂੰ ਪਹਿਲਾਂ।
ਚੈੱਕ ਕਰ ਲੈਣ ਦੇ।
ਟਾਈਮ ਹੋ ਗਿਆ ਆਪਾਂ ਨੂੰ।
ਬੂਹਾ ਕਿਉਂ ਖੁੱਲ੍ਹਾ ਹੀ ਛੱਡ ਗਏ ਅੱਜ? ਚਾਬੀਆਂ ਤਾਂ ਜੇਬ 'ਚ ਨੇ।
ਇਹ ਬੂਹਾ ਕਿਵੇਂ ਖੁੱਲ੍ਹ ਗਿਆ ਯਾਰ?
ਬੂਹਾ ਨੂੰ ਤੈਨੂੰ ਪਤਾ ਯਾਰ ਵੀ ਗੇਟ ਖੁੱਲ੍ਹਾ ਪਿਆ ਤੇ ਇੱਧਰਲਾ ਵੀ।
ਚਾਬੀਆਂ ਤਾਂ ਆਪਣੇ ਕੋਲ ਆ ਯਾਰ, ਤੇ ਉਹ ਵੀ ਗੇਟ ਖੁੱਲ੍ਹਿਆ ਪਿਆ ਯਾਰ।
ਅਗਲਾ ਗੇਟ ਵੀ ਖੁੱਲ੍ਹਾ ਪਿਆ ਗਾਂਹ ਵਾਲਾ। ਕੀ ਗੱਲਬਾਤ? ਬੂਹਾ ਗਾਂਹ ਵਾਲਾ ਵੀ ਖੁੱਲ੍ਹਾ ਪਿਆ, ਕੀ ਗੱਲ ਹੋ ਗਈ ਏ?
ਗੱਲ ਹੈ, ਹੈਂ? ਲੱਗਦਾ।
ਅੰਦਰ ਤਾਂ ਨਹੀਂ ਕੋਈ ਕਿਤੇ?
ਤੇ ਮੈਨੂੰ ਛੱਡਿਆ।
ਉਹ ਛੱਡੇ
ਕਿੱਥੇ ਛੱਡ ਮੈਂ ਆਇਆ ਹੁੰਦਾ, ਕਿੱਧਰ ਬਈ?
ਕਿਵੇਂ ਬਈ?
ਕੌਣ ਬਾਈ?
ਮੇਰਾ ਬਈ, ਹੋਰ ਬਾਈ ਕਿਵੇਂ?
ਬਾਈ, ਮੈਂ ਤਾਂ ਲੈ ਕੇ ਆਇਆ।
ਇਹ ਕੌਣ, ਘਰ ਕਿਹਦਾ?
ਇਹ ਮੈਨੂੰ ਆਂਹਦਾ ਵੀ ਤਾਲੇ ਖੋਲਣੇ, ਸਾਰੇ ਤਾਲੇ ਖਰਾਬ ਹੋ ਗਏ।
ਘਰ ਮੇਰਾ, ਤੂੰ ਕੌਣ ਹੈਗਾ? ਬੈਗ 'ਚ ਕੀ ਹੋਇਆ?
ਇਹ ਤਾਂ ਮੇਰਾ ਸਮਾਨ ਆ।
ਇਹ ਮੇਰੀ ਗੱਲ ਸੁਣ।
ਸਮਝਦਾ ਮੇਰੇ।
ਉਹ ਇਹ ਤਾਂ ਤੇਰੇ, ਮੈਂ ਲੰਘਿਆ ਜਾਂਦਾ ਸੀ ਇੱਥੋਂ ਗਲੀ ਚੋਂ।
ਨਹੀਂ, ਨਹੀਂ ਯਾਰ, ਐਵੇਂ ਝੂਠ ਮਾਰਦਾ।
ਝੂਠ ਕਿਉਂ ਮਾਰਦਾ ਯਾਰ?
ਕਮਾਲ।
ਇੱਥੇ ਖੜਕਾ ਹੋਈ ਜਾਂਦਾ ਸੀਗਾ।
ਖੜਕਾ, ਇਹਦੇ ਪੈਸੇ ਪੂਸੇ ਲਈ ਫਿਰਦਾ ਹੈ।
ਨਹੀਂ, ਨਹੀਂ, ਪੈਸੇ ਨਹੀਂ ਇਹ ਤਾਂ ਮੇਰਾ, ਇਹ ਮੈਨੂੰ ਆਂਹਦਾ ਵੀ 150 ਰੁਪਈਆ ਮੈਂ ਇਹਦੇ ਨਾਲ ਮੁਕਾਇਆ ਤੇ ਇੱਕ ਤਾਲੇ ਦਾ।
ਬੈਗ 'ਚ ਪੈਸੇ ਹੋਣਗੇ।
ਹਾਂ।
ਤੇ ਆਂਹਦਾ ਤਿੰਨ ਤਾਲੇ ਆ ਤੇ
ਜਦੋਂ ਘਰ ਮੇਰਾ ਇਹ ਕੀ
ਮੈਂ ਇੱਥੋਂ ਲੰਘਿਆ ਜਾਂਦਾ ਸੀ, ਮੈਂ ਖੜਕਾ ਸੁਣ ਕੇ ਤੇ ਮੈਂ ਅੰਦਰ ਵੜਿਆ। ਤੇ ਗਾਂਹ ਵੇਖਿਆ ਤੇ ਇਹ ਬੰਦਾ ਆ ਤੁਹਾਡੀ ਪੇਟੀ ਖੋਲ੍ਹ ਕੇ ਤੇ ਆ ਵੇਖ ਬੈਗ ਭਰੀ ਖੜਾ।
ਨਹੀਂ, ਨਹੀਂ ਯਾਰ ਬਾਈ, ਕੋਈ ਪੇਟੀ
ਠੀਕ ਆ ਬਾਈ, ਤੇ ਮੈਂ ਚੱਲਿਆ, ਮੈਂ ਤੈਨੂੰ ਚੋਰ ਲੱਗਾ, ਫੜਾ, ਫੜ ਲੈ ਦੀ ਬਾਂਹ। ਤੇ ਮੈਂ ਚੱਲਿਆ।
ਥਾਣੇ ਬਾਈ।
ਹਾਂ, ਇਹਦੇ ਨਾਲ ਨਿਬੜ ਤੂੰ।
ਤੇ ਲੈ।
ਨਹੀਂ, ਨਹੀਂ ਯਾਰ।
ਨਹੀਂ, ਨਹੀਂ ਯਾਰ।
ਉਹ ਬਾਈ ਨੂੰ ਫੜ ਤੂੰ।
ਉਹ ਮੈਂ ਤਾਂ ਯਾਰ ਇਹਨੂੰ ਤੈਨੂੰ ਚੋਰ ਫੜਾ ਦਾ। ਸਮਾਂ ਪੈਸੇ ਇਹਦੇ ਕੋਲ, ਮੇਰੇ ਕੋਲ ਤਾਂ ਕੁਝ ਵੀ ਹੈ ਨਹੀਂ।
ਹਾਂ ਬਾਈ ਯਾਰ, ਕਿੱਧਰ ਵੜਿਆ ਫਿਰਦਾ
ਨਹੀਂ ਬਾਈ ਯਾਰ, ਮੈਨੂੰ ਤਾਂ ਉਹ ਲੈ ਕੇ ਆਇਆ।
ਉਹ ਕੌਣ ਆ?
ਕਮਾਲ ਹੋ ਗਈ ਯਾਰ। ਨਹੀਂ, ਨਹੀਂ, ਨਹੀਂ ਵੀਰੇ ਯਾਰ।
ਸਾਡੇ ਕੋਲ ਆ ਯਾਰ।
ਮੈਨੂੰ ਛੱਡ ਕੇ ਆਓ, ਮੈਨੂੰ ਘਰੇ ਜਾਣ ਦਿਓ।
ਛੱਡ ਕੇ ਨਾ ਕਿੱਥੇ ਯਾਰ, ਇੱਕ ਚੋਰੀ ਕਰੀ ਜਾਂਦਾ, ਉੱਤੋਂ ਦਾ ਛੱਡ ਕੇ ਆਓ।
ਇਹ ਕਾਹਦੀ ਚੋਰੀ ਇਹਦੇ ਚ?
ਵੇਖ ਕੇ ਬੰਨ੍ਹੇਂਗੇ ਇਹਨੂੰ।
ਬੰਨ੍ਹ
ਨਹੀਂ ਯਾਰ ਬਾਈ।
ਨਹੀਂ ਯਾਰ।
ਇਹਨੂੰ ਬੰਨ੍ਹੀਏ ਨਿੰਮ ਨਾਲ ਯਾਰ।
ਜਾ ਲਿਆ ਰੱਸਾ ਜਾ ਕੇ।
ਰੱਸਾ ਹੀ ਨਹੀਂ।
ਉਧਰੋਂ ਲਿਆ ਵੇਖ ਕੇ। ਬੰਨ੍ਹੇਂਗੇ ਇਹਨੂੰ ਨਿੰਮ ਨਾਲ ਫੜਾਈ।
ਯਾਰ, ਪੁਲਿਸ ਨੂੰ ਫੜਾਉਣੇ, ਰੱਸੇ ਨੂੰ ਕੀ ਕਰਾਉਣਾ ਸਿੱਧਾ।
ਇਹਨੇ ਤਾਂ ਖਲਾਈਏ ਚੇਤੇ ਅੱਜ ਬਣਾਈਏ।